ਤੇ ਇੰਨੀ ਛੋਟੀ ਉਮਰ ਵਿੱਚ ਕੀ ਲੋੜ ਪੈ ਗਈ, ਮਤਲਬ ਇਸ ਤਰ੍ਹਾਂ ਦੇ ਤੁਸੀਂ ਕੰਮ ਕਰ ਰਹੇ ਹੋ?
ਲੋੜ ਤਾਂ ਨਹੀਂ, ਮੇਰਾ ਵੈਸੇ ਸ਼ੌਂਕ ਸੀਗਾ ਲਗਾਉਣ ਦਾ, ਮਜਬੂਰੀ ਤਾਂ ਨਹੀਂ ਹੈਗੀ ਕੋਈ, ਸ਼ੌਂਕ ਸੀ।
ਅੱਛਾ, ਮਜਬੂਰੀ ਕੋਈ ਨਹੀਂ।
ਨਹੀਂ ਨਹੀਂ ਕੋਈ ਮਜ
ਤੁਸੀਂ ਦੱਸ ਰਹੇ ਪਿਤਾ ਜੀ ਜੋ ਹੈ ਤੁਹਾਡੇ, ਉਹਨਾਂ ਦੀ ਡੈਥ ਹੋ ਗਈ ਸੀ ਚਾਰ ਸਾਲ ਪਹਿਲਾਂ।
ਹਾਂਜੀ।
ਚਾਰ ਸਾਲ ਪਹਿਲਾਂ ਡੈਥ ਹੋ ਗਈ ਸੀ ਤੁਹਾਡੇ ਪਿਤਾ ਜੀ।
ਹਾਂਜੀ।
ਲੋਕ ਆਉਂਦੇ ਨੇ ਇੱਥੇ, ਖਾਂਦੇ ਨੇ?
ਹਾਂਜੀ, ਖਾਂਦੇ ਨੇ।
ਕਿੰਨਾ ਕੁ ਸਵਾਦ ਕਹਿੰਦੇ ਨੇ ਕਿ ਵਧੀਆ ਬਣਾ ਰਹੇ ਹੋ ਤੁਸੀਂ?
ਵਧੀਆ ਬਣਾ ਰਹੇ, ਸਾਰੇ ਹੀ ਕਹਿੰਦੇ ਨੇ।
ਕਿਸੇ ਤਰ੍ਹਾਂ ਦੀ ਅਗਰ ਕੋਈ ਤੁਹਾਡੇ ਨਾਲ ਮਦਦ ਕਰਨਾ ਚਾਹੁੰਦਾ ਹੋਵੇ ਕਿ ਚੱਲ ਛੋਟਾ ਜਿਹਾ ਬੱਚਾ ਹੈ, ਇਹਦੀ ਮਦਦ ਕਰ ਅ, ਦਿੱਤੀ ਜਾਵੇ, ਤਾਂ ਮਦਦ ਚਾਹੋਗੇ ਕਿਸੇ ਕੋਲ?
ਨਹੀਂ, ਮਦਦ ਤਾਂ ਸਿਰਫ ਇਹੀ ਹੈ ਵੀ ਆਓ ਮੇਰੇ ਕੋਲ ਖਾ ਕੇ ਜਾਓ, ਵੀ ਮੈਨੂੰ ਕੋਈ ਐਕਸਟਰਾ ਪੈਸੇ ਨਾ ਦੇ ਕੇ ਜਾਓ। ਜਿੰਨੀ ਮੇਰੀ ਮ- ਬਣਦਾ ਬਿੱਲ ਮੈਂ ਉਨਾ ਹੀ ਲਊਂਗਾ, ਜ਼ਿਆਦਾ ਨਹੀਂ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਕਾਰਟ ਲਗਾ ਰਹੇ ਹੋ?
ਦੋ ਮੰਥ ਹੋ ਗਏ।
ਅੱਛਾ, ਕੀ ਕੀ ਚੀਜ਼ਾਂ ਮਤਲਬ ਤੁਸੀਂ ਲੈ ਕੇ ਆਏ ਹੋ ਉੱਥੇ ਜਿਹੜੇ ਵੇਚ ਰਹੇ ਹੋ?
ਇੱਥੇ ਸਪਰਿੰਗ ਰੋਲ ਆ, ਕੁਰਕੁਰੇ ਮੋਮੋਜ਼ ਆ, ਵੈਜ ਮੋਮੋਜ਼ ਆ ਅਤੇ ਪਨੀਰ ਮੋਮੋਜ਼ ਆ।
ਤੁਸੀਂ ਪਹਿਲਾਂ ਇੱਥੇ ਆਉਂਦੇ ਰਹੇ ਹੋ ਇਹਨਾਂ ਕੋਲ, ਕਦੀ ਕੋਈ ਕੋਈ ਸਮਾਨ ਖਾਧਾ ਇਹਨਾਂ ਕੋਲ?
ਹਾਂਜੀ ਸਰ।
ਕਿਸ ਤਰ੍ਹਾਂ ਦਾ ਬਣਾਉਂਦੇ ਆ?
ਵਧੀਆ ਬਣਾਉਂਦਾ ਜੀ।
ਇੱਕ ਛੋਟਾ ਜਿਹਾ ਬੱਚਾ ਤੁਸੀਂ ਦੇਖ ਰਹੇ ਹੋ, ਚੌਦਾਂ ਸਾਲ ਦੀ ਉਮਰ ਹੈ, ਮਿਹਨਤ ਕਰ ਰਿਹਾ। ਤੇ ਅੱਜ ਕੱਲ੍ਹ ਦੇ ਕਈ ਹੱਟੇ ਕੱਟੇ ਨੌਜਵਾਨ ਨੇ, ਉਹ ਨਸ਼ੇ ਕਰ ਰਹੇ ਨੇ, ਨਸ਼ੇ ਵੱਲ ਜਾ ਰਹੇ ਨੇ, ਤੇ ਇਸ ਬੱਚੇ ਵਾਸਤੇ ਕੀ ਹੌਸਲਾ ਵਧਾਉਣ ਵਾਸਤੇ ਕੀ ਕਹੋਗੇ?
ਵਧੀਆ, ਅਸੀਂ ਆਏ ਹਾਂ, ਦੂਜੀ ਤੀਜੀ ਵਾਰੀ ਆ ਗਏ ਹਾਂ।
ਹੂੰ
ਸਮਾਨ ਵਧੀਆ ਸੀ, ਉੱਥੋਂ ਆਏ ਮੈਟ ਦੀ ਚੱਕੀ ਤੋਂ।
ਅੱਛਾ।
ਇੱਥੇ ਸਪੈਸ਼ਲ ਆਉਂਦੇ ਹਾਂ ਕਿ ਹਾਂ ਵੀ ਚਲੋ ਬਾਈ ਆ ਇੱਕ ਪੰਜਾਬੀ ਭਰਾ ਵਾ ਆਪਣਾ, ਇੱਕ ਸਮਾਨ ਵਧੀਆ ਮਿਲਦਾ ਆਪਾਂ ਨੂੰ।
ਹੂੰ
ਭਈਆਂ ਦੇ ਤਾਂ ਪੰਜਾਬੀਆਂ 'ਚ ਫਰਕ ਹੁੰਦਾ ਹੀ ਆ। ਪੰਜਾਬੀ ਤਾਂ ਸਾਫ਼ ਸਫਾਈ ਰੱਖਦੇ ਹੀ ਰੱਖਦੇ ਆ, ਭਈਆਂ ਦੇ ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਹੁੰਦਾ। ਉਹਨਾਂ ਨੇ ਤਿੰਨ ਦਿਨ ਪੁਰਾਣਾ ਤੇਲ ਰਿਫਾਇੰਡ ਸਾਰਾ ਉਹੀ ਦੇਈ ਜਾਣਾ। ਪੰਜਾਬੀ ਨੇ ਤੁਹਾਨੂੰ ਪਤਾ ਡੇਲੀ ਨਵੀਂ ਚੀਜ਼ ਬਣਾ ਕੇ ਦੇਣੀ, ਨਵਾਂ ਸੀ ਸਾਰਾ ਮਟੀਰੀਅਲ। ਸੋ ਇੱਕ ਗੱਲ ਇਹ ਵੀ ਹੈ ਕਿ ਹਾਂ ਵੀ ਚਲੋ ਪਹਿਲਾਂ ਭਈਆਂ ਕੋਲ ਜਾਣਾ ਪੈਂਦਾ ਸੀਗਾ, ਹੁਣ ਪੰਜਾਬੀ ਭਰਾ ਆਪਣੇ ਲੱਗ ਗਿਆ, ਫਾਸਟ ਫੂਡ ਸਾਰਾ ਕੁਛ ਕਰਨ ਲੱਗ ਗਿਆ। ਵਧੀਆ, ਪੰਜਾਬ ਅੱਗੇ ਅੱਗੇ ਜਾਈ ਜਾਊਗਾ।
ਕਿੱਦਾਂ ਦਾ ਲੱਗਦਾ ਕਿ ਜਦੋਂ ਪੰਜਾਬੀ ਨੂੰ ਤੁਸੀਂ ਦੇਖਦੇ ਹੋ ਕਿ ਹੁਣ ਰੇਹੜੀਆਂ ਲਗਾ ਕੇ ਜਾਂ ਕਾਰਟ ਲਗਾ ਕੇ ਜਿਹੜੇ ਬਿਨਾਂ ਸ਼ਰਮ ਦੇ ਜਿਹੜਾ ਸਮਾਨ ਵੇਚਦੇ ਨੇ?
ਭਾਅ ਜੀ ਵਧੀਆ। ਨਹੀਂ ਨਹੀਂ ਭਾਅ ਜੀ, ਸ਼ਰਮ ਇਹ 'ਚ ਸ਼ਰਮ ਵਾਲੀ ਗੱਲ ਨਹੀਂ ਜੀ, ਮਿਹਨਤ ਆਪਣੀ ਮਿਹਨਤ ਹੈ ਜੀ, ਕਿਰਤ ਕਰਤਾ ਕਰਨੀ ਚਾਹੀਦੀ ਹੈ, ਆਪਣਾ ਆਪਣਾ ਕੰਮ ਕਰਕੇ ਵਧੀਆ ਰੋਟੀ ਖਾਣੀ ਚਾਹੀਦੀ, ਰੁਜ਼ਗਾਰ ਮਿਲਦਾ ਵਧੀਆ।
ਸਾਫ ਸੁਥਰਾ ਖਾਣਾ ਪੀਣਾ ਜਿਹੜਾ ਵਧੀਆ ਬਣਾਉਂਦੇ ਨੇ ਤੇ ਲੋਕ ਜਿਹੜੇ ਗ੍ਰਾਹਕ ਵੀ ਉਹ ਵੀ ਤਾਰੀਫ ਕਰ ਰਹੇ ਨੇ ਤੇ ਇਸ ਬੱਚੇ ਦੀ ਜਿਹੜੀ ਮਿਹਨਤ ਹੈ ਉਸ ਨੂੰ ਵੀ ਸਲੂਟ ਕਰਦੇ ਨੇ, ਕਿਉਂਕਿ ਛੋਟਾ ਜਿਹਾ ਬੱਚਾ ਹੈ, ਚੌਦਾਂ ਸਾਲ ਦੀ ਉਮਰ ਹੈ ਤੇ ਚੌਦਾਂ ਸਾਲ ਦੀ ਉਮਰ ਵਿੱਚ ਹੀ ਕਮਾਈ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਹੈ ਇੱਕ ਸਹਾਰਾ ਬਣ ਰਿਹਾ, ਕਿਉਂਕਿ ਹਾਲਾਂਕਿ ਪਰਿਵਾਰ ਵਿੱਚ ਕੋਈ ਕਮੀ ਨਹੀਂ ਹੈ ਪੈਸੇ ਦੀ, ਲੇਕਿਨ ਫਿਰ ਵੀ ਇੱਕ ਐਗਜ਼ਾਮਪਲ ਪੇਸ਼ ਕਰ ਰਿਹਾ ਕਿ ਜੋ ਇਹ ਛੋਟੇ ਨੇ ਤੇ ਕੀ ਹੋਇਆ, ਲੇਕਿਨ ਕਮਾਈ ਜੋ ਹੈ ਇਹ ਵੀ ਕਰ ਸਕਦੇ ਨੇ, ਕਿਉਂਕਿ ਬਾਹਰ ਜਾ ਕੇ ਲੋਕ ਜਿਹੜੇ ਕਮਾਈਆਂ ਕਰਦੇ ਨੇ, ਵਿਦੇਸ਼ਾਂ ਵਿੱਚ ਜਾਂਦੇ ਨੇ, ਲੇਕਿਨ ਇਹ ਬੱਚਾ ਜਿਹੜਾ ਹੈ ਇਹ ਇੱਥੇ ਖੜ ਖੜਾ ਹੋ ਕੇ ਕਾਰਟ ਲਗਾਉਂਦਾ ਹੈ, ਅ, ਸ਼ਾਮੀ ਚਾਰ ਵਜੇ ਤੋਂ ਸਕੂਲੋਂ ਪੜ੍ਹ ਕੇ ਆਉਣ ਤੋਂ ਬਾਅਦ ਸ਼ਾਮੀ ਚਾਰ ਵਜੇ ਕਾਰਟ ਲਗਾਉਂਦਾ, ਰਾਤੀ ਦਸ ਵਜੇ ਜਾਂਦਾ ਹੈ। ਅੱਛਾ, ਹੋਰ ਪਰਿਵਾਰ ਵਿੱਚ ਤੁਹਾਡੇ ਕੌਣ ਕੌਣ ਹੈ?
ਮੈਂ, ਮੇਰਾ ਵੱਡਾ ਭਰਾ, ਮੇਰੀ ਦਾਦੀ ਅੰਮਾ ਅਤੇ ਮੰਮਾ।
ਅੱਛਾ, ਵੱਡੇ ਭਰਾ ਵਗੈਰਾ ਕੀ ਕਰਦੇ ਨੇ ਤੁਹਾਡੇ?
ਉਹਦੇ ਮੰਮਾ ਅਤੇ ਵੀਰੇ ਦੀ ਤਾਂ ਪੀਜ਼ਾ ਦੀ ਕਾਰਟ ਆ।
ਅੱਛਾ, ਕਿੱਥੇ ਲਗਾਉਂਦੇ ਆ?
ਜੀ। ਉੱਥੇ ਗੋਲਡਨ ਪਾਰਕ, ਜਨਤਾ ਨਗਰ।
ਤੇ ਤੁਸੀਂ ਪੜ੍ਹਾਈ ਵੀ ਕਰਦੇ ਹੋ?
ਹਾਂਜੀ।
ਕਿਹੜੀ ਕਲਾਸ ਵਿੱਚ ਪੜ੍ਹ ਰਹੇ ਹੋ?
ਮੈਂ ਏਟਥ ਵਿੱਚ ਹੋ ਚੁੱਕਿਆ ਹਾਂ।
ਅੱਛਾ, ਤੇ ਕਿਉਂ ਇਹੋ ਜਿਹੇ ਸ਼ੌਂਕ ਵਿੱਚ ਕਰ ਰਹੇ ਹੋ ਜਾਂ ਕੋਈ ਮਜਬੂਰੀ ਹੈ ਕਿ ਇਸ ਤਰ੍ਹਾਂ ਦੀ ਜੋ ਹੈ?
ਨਹੀਂ, ਮੇਰਾ ਸ਼ੌਂਕ ਆ ਲਗਾਉਣ ਦਾ ਅੰਕਲ।
ਅੱਛਾ ਅੱਛਾ, ਮੰਮੀ ਵੀਰਾ ਜਿਹੜਾ ਲਗਾਉਂਦੇ ਨੇ, ਤੁਹਾਨੂੰ ਵੀ ਸ਼ੌਂਕ ਚੜ੍ਹ ਗਿਆ ਕਿ ਤੁਸੀਂ ਤੇ ਪੜ੍ਹਾਈ ਕਿਸ ਸਮੇਂ ਕਰਦੇ ਹੋ ਫਿਰ?
ਜੀ। ਰਾਤ ਨੂੰ ਮੰਮਾ ਕੋਲ।
ਤੇ ਇਹ ਜ਼ਰੂਰੀ ਹੈ ਕਿ ਤੁਸੀਂ ਇਹੀ ਕੰਮ ਕਰੋ ਪੜ੍ਹਾਈ ਵੱਲ? ਇਸ ਟਾਈਮ ਤੁਹਾਡੀ ਉਮਰ ਜਿਹੜੀ ਹੈ ਪੜ੍ਹਾਈ ਦੀ ਹੈ।
ਮੈਂ ਪੜ੍ਹਾਈ ਤਾਂ ਕਰਦਾ ਵਾਂ, ਲੇਕਿਨ ਮੇਰਾ ਇਹੀ ਸ਼ੌਂਕ ਆ, ਮੈਂ ਪੜ੍ਹਾਈ ਵੀ ਕਰਦਾ ਨਾਲ ਇਹ ਵੀ ਕਰਦਾ, ਪੜ੍ਹਾਈ ਨਹੀਂ ਛੱਡਣੀ ਹੈਗੀ ਅਤੇ ਅੱਗੇ ਜਾ ਕੇ ਪੜ੍ਹਾਈ ਵੀ ਕਰੂੰਗਾ ਅਤੇ ਇਹ ਕੰਮ ਵੀ ਕਰੂੰਗਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪੰਜਾਬੀ ਹਮੇਸ਼ਾ ਤੋਂ ਮਿਹਨਤੀ ਤੇ ਖੁਦਦਾਰ ਰਹੇ ਨੇ। ਅੱਜ ਇਹੋ ਜਿਹੀ ਇੱਕ ਬੱਚੇ ਦੀ ਖੁਦਦਾਰੀ ਦੀ ਤੇ ਮਿਹਨਤ ਦੀ ਕਹਾਣੀ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਅਸੀਂ ਸ਼ਿਮਲਾਪੁਰੀ ਦੇ ਵਿੱਚ ਖੜੇ ਹਾਂ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਚੌਦਾਂ ਸਾਲ ਦਾ ਬੱਚਾ ਹੈ ਉਸ ਵੱਲੋਂ ਇੱਕ ਕਾਰਟ ਲਗਾਈ ਗਈ ਹੈ। ਨਾਮ ਵੀ ਬੜਾ ਵਧੀਆ ਰੱਖਿਆ ਗਿਆ ਹੈ, ਭੁੱਖੜ ਅੱਡਾ, ਯਾਨੀ ਕਿ ਭੁੱਖ ਲੱਗੀ ਹੋਵੇ ਤੇ ਤੁਸੀਂ ਇਸ ਅੱਡੇ ਤੇ ਆ ਕੇ ਆਪਣੀ ਪਸੰਦ ਦੀ ਚੀਜ਼ ਜੋ ਹੈ ਖਾ ਸਕਦੇ ਹੋ। ਜਿਹੜੇ ਸਟੀਮ ਮੋਮੋਜ਼ ਨੇ, ਵੈਜ ਫਰਾਈ ਮੋਮੋਜ਼ ਨੇ, ਕੁਰਕੁਰੇ ਮੋਮੋਜ਼ ਨੇ, ਪਨੀਰ ਸਟੀਮ ਮੋਮੋਜ਼ ਨੇ, ਪਨੀਰ ਫਰਾਈ ਮੋਮੋਜ਼ ਨੇ ਇਹਨਾਂ ਕੋਲ ਤੇ ਸਪਰਿੰਗ ਰੋਲ ਨੇ। ਇੱਧਰ ਦੇਖ ਲਓ ਕਾਠ ਜਿਹੜੀ ਇਹਨਾਂ ਵੱਲੋਂ ਲਗਾਈ ਗਈ ਹੈ। ਗੱਲਬਾਤ ਕਰਾਂਗੇ ਇਸ ਬੱਚੇ ਦੇ ਨਾਲ। ਬੱਚੇ ਨਾਲ ਜੋ ਜਾਣਕਾਰੀ ਹਾਸਲ ਹੋਈ ਹੈ ਉਸ ਦੇ ਮੁਤਾਬਿਕ ਬੱਚੇ ਦੇ ਜਿਹੜੇ ਪਿਤਾ ਨੇ ਚਾਰ ਸਾਲ ਪਹਿਲਾਂ ਇਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਬੱਚਾ ਜਿਹੜਾ ਮਿਹਨਤ ਕਰ ਰਿਹਾ। ਤੁਸੀਂ ਇੱਧਰ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਕੀ ਕੀ ਆਈਟਮ ਲੈ ਕੇ ਆਏ ਨੇ। ਗੱਲਬਾਤ ਵੀ ਕਰਾਂਗੇ, ਬੱਚੇ ਦਾ ਕੀ ਨਾਮ ਹੈ, ਕਿੰਨੀ ਉਮਰ ਹੈ। ਬੇਟਾ, ਅਹ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸ਼ਗਨ ਹੈ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਕਾਰਟ ਲਗਾ ਰਹੇ ਹੋ?
ਦੋ ਮੰਥ ਹੋ ਗਏ।
ਅੱਛਾ, ਕੀ ਕੀ ਚੀਜ਼ਾਂ ਮਤਲਬ ਤੁਸੀਂ ਲੈ ਕੇ ਆਏ ਹੋ ਉੱਥੇ ਜਿਹੜੇ ਵੇਚ ਰਹੇ ਹੋ?
ਇੱਥੇ ਸਪਰਿੰਗ ਰੋਲ ਆ, ਕੁਰਕੁਰੇ ਮੋਮੋਜ਼ ਆ, ਵੈਜ ਮੋਮੋਜ਼ ਆ ਅਤੇ ਪਨੀਰ ਮੋਮੋਜ਼ ਆ।
ਅੱਛਾ, ਹੋਰ ਪਰਿਵਾਰ ਵਿੱਚ ਤੁਹਾਡੇ ਕੌਣ ਕੌਣ ਹੈ?
ਮੈਂ, ਮੇਰਾ ਵੱਡਾ ਭਰਾ, ਮੇਰੀ ਦਾਦੀ ਅੰਮਾ ਅਤੇ ਮੰਮਾ।
ਅੱਛਾ, ਵੱਡੇ ਭਰਾ ਵਗੈਰਾ ਕੀ ਕਰਦੇ ਨੇ ਤੁਹਾਡੇ?
ਉਹਦੇ ਮੰਮਾ ਅਤੇ ਵੀਰੇ ਦੀ ਤਾਂ ਪੀਜ਼ਾ ਦੀ ਕਾਰਟ ਆ।
ਅੱਛਾ, ਕਿੱਥੇ ਲਗਾਉਂਦੇ ਹੋ?
ਜੀ। ਉੱਥੇ ਗੋਲਡਨ ਪਾਰਕ ਜਨਤਾ ਨਗਰ।
ਤੇ ਤੁਸੀਂ ਪੜ੍ਹਾਈ ਵੀ ਕਰਦੇ ਹੋ?
ਹਾਂਜੀ।
ਕਿਹੜੀ ਕਲਾਸ ਵਿੱਚ ਪੜ੍ਹ ਰਹੇ ਹੋ?
ਮੈਂ ਏਟਥ ਵਿੱਚ ਹੋ ਚੁੱਕਿਆ ਹਾਂ।
ਅੱਛਾ, ਤੇ ਕਿਉਂ ਇਹੋ ਜਿਹੇ ਸ਼ੌਂਕ ਵਿੱਚ ਕਰ ਰਹੇ ਹੋ ਜਾਂ ਕੋਈ ਮਜਬੂਰੀ ਹੈ ਕਿ ਇਸ ਤਰ੍ਹਾਂ ਦੀ ਜੋ ਹੈ?
ਨਹੀਂ, ਮੇਰਾ ਸ਼ੌਂਕ ਆ ਲਗਾਉਣ ਦਾ ਅੰਕਲ।
ਅੱਛਾ ਅੱਛਾ, ਮੰਮੀ ਵੀਰਾ ਜਿਹੜਾ ਲਗਾਉਂਦੇ ਨੇ, ਤੁਹਾਨੂੰ ਵੀ ਸ਼ੌਂਕ ਚੜ੍ਹ ਗਿਆ ਕਿ ਤੁਸੀਂ ਤੇ ਪੜ੍ਹਾਈ ਕਿਸ ਸਮੇਂ ਕਰਦੇ ਹੋ ਫਿਰ?
ਜੀ। ਰਾਤ ਨੂੰ ਮੰਮਾ ਕੋਲ।
ਅੱਛਾ, ਰਾਤੀ ਕਰਦੇ ਹੋ ਆ ਕੇ। ਕਿੰਨੇ ਸਮੇਂ ਤੋਂ ਤੁਸੀਂ ਇੱਥੇ ਕਾਰਟ ਲਗਾ ਰਹੇ ਹੋ?
ਦੋ ਮਿੰਟ ਹੋ ਗਏ।
ਨਹੀਂ, ਸਮੇਂ ਕੀ ਹੈ, ਕਿੰਨੇ ਵਜੇ ਆ ਜਾਂਦੇ ਹੋ, ਕਿੰਨੇ ਵਜੇ ਜਾਂਦੇ ਹੋ?
ਚਾਰ ਤੋਂ ਦਸ।
ਫਿਰ ਪੜ੍ਹਾਈ ਤਾਂ ਔਖੀ ਹੁੰਦੀ ਹੋਣੀ, ਦਸ ਵਜੇ ਜਾ ਕੇ ਥੱਕ ਕੇ ਫਿਰ ਤੁਸੀਂ ਪੜ੍ਹਾਈ ਕਿੱਦਾਂ ਕਰਦੇ ਹੋ?
ਮੈਂ ਕਰ ਲੈਂਦਾ ਮੇਨਟੇਨ।
ਅੱਛਾ, ਤੇ ਕੀ ਕੀ ਮਤਲਬ ਜਿਹੜੇ ਤੁਸੀਂ ਲਗਾ ਰਹੇ ਹੋ, ਮਿਹਨਤ ਕਰ ਰਹੇ ਹੋ, ਕਮਾਈ ਹੋ ਜਾਂਦੀ ਹੈ ਇਹਦੇ ਵਿੱਚ?
ਜੀ। ਹਾਂਜੀ।
ਅੱਛਾ, ਤੇ ਇੰਨੀ ਛੋਟੀ ਉਮਰ ਵਿੱਚ ਕੀ ਲੋੜ ਪੈ ਗਈ ਮਤਲਬ ਇਸ ਤਰ੍ਹਾਂ ਦੇ ਤੁਸੀਂ ਕੰਮ ਕਰ ਰਹੇ ਹੋ?
ਜੀ। ਲੋੜ ਤਾਂ ਨਹੀਂ, ਮੇਰਾ ਵੈਸੇ ਸ਼ੌਂਕ ਸੀਗਾ ਲਗਾਉਣ ਦਾ, ਮਜਬੂਰੀ ਤਾਂ ਨਹੀਂ ਹੈਗੀ ਕੋਈ, ਸ਼ੌਂਕ ਸੀ।
ਅੱਛਾ, ਮਜਬੂਰੀ ਕੋਈ ਨਹੀਂ।
ਨਹੀਂ ਨਹੀਂ ਕੋਈ ਮਜ
ਤੁਸੀਂ ਦੱਸ ਰਹੇ ਪਿਤਾ ਜੀ ਜੋ ਹੈ ਤੁਹਾਡੇ, ਉਹਨਾਂ ਦੀ ਡੈਥ ਹੋ ਗਈ ਸੀ ਚਾਰ ਸਾਲ ਪਹਿਲਾਂ।
ਹਾਂਜੀ।
ਚਾਰ ਸਾਲ ਪਹਿਲਾਂ ਡੈਥ ਹੋ ਗਈ ਸੀ ਤੁਹਾਡੇ ਪਿਤਾ ਜੀ।
ਹਾਂਜੀ।
ਲੋਕ ਆਉਂਦੇ ਨੇ ਇੱਥੇ, ਖਾਂਦੇ ਨੇ?
ਹਾਂਜੀ, ਖਾਂਦੇ ਨੇ।
ਕਿੰਨਾ ਕੁ ਸਵਾਦ ਕਹਿੰਦੇ ਨੇ ਕਿ ਵਧੀਆ ਬਣਾ ਰਹੇ ਹੋ ਤੁਸੀਂ?
ਵਧੀਆ ਬਣਾ ਰਹੇ, ਸਾਰੇ ਹੀ ਕਹਿੰਦੇ ਨੇ।
ਕਿਸੇ ਤਰ੍ਹਾਂ ਦੀ ਅਗਰ ਕੋਈ ਤੁਹਾਡੇ ਨਾਲ ਮਦਦ ਕਰਨਾ ਚਾਹੁੰਦਾ ਹੋਵੇ ਕਿ ਚੱਲ ਛੋਟਾ ਜਿਹਾ ਬੱਚਾ ਹੈ, ਇਹਦੀ ਮਦਦ ਕਰ ਅ, ਦਿੱਤੀ ਜਾਵੇ, ਤਾਂ ਮਦਦ ਚਾਹੋਗੇ ਕਿਸੇ ਕੋਲ?
ਨਹੀਂ, ਮਦਦ ਤਾਂ ਸਿਰਫ ਇਹੀ ਹੈ ਵੀ ਆਓ ਮੇਰੇ ਕੋਲ ਖਾ ਕੇ ਜਾਓ, ਵੀ ਮੈਨੂੰ ਕੋਈ ਐਕਸਟਰਾ ਪੈਸੇ ਨਾ ਦੇ ਕੇ ਜਾਓ। ਜਿੰਨੀ ਮੇਰੀ ਮ ਬਣਦਾ ਬਿੱਲ ਮੈਂ ਉਨਾ ਹੀ ਲਊਂਗਾ, ਜ਼ਿਆਦਾ ਨਹੀਂ।
ਬਿਲਕੁਲ, ਇਹ ਸਾ ਇਹ ਗੱਲ ਤੁਸੀਂ ਦੇਖ ਸਕਦੇ ਹੋ, ਬੱਚੇ ਦੀ ਖੁਦਦਾਰੀ ਦੀ ਗੱਲ ਜਿਹੜੀ ਅਸੀਂ ਕਰ ਰਹੇ ਸੀ ਕਿ ਪੰਜਾਬੀ ਮਿਹਨਤੀ ਤੇ ਖੁਦਦਾਰ ਹੁੰਦੇ ਨੇ, ਉਸ ਤਰ੍ਹਾਂ ਦੀ ਖੁਦਦਾਰੀ ਦੀ ਗੱਲ ਕੀਤੀ ਹੈ ਕਿ ਜੋ ਸਮਾਨ ਇਹ ਵੇਚ ਰਹੇ ਨੇ ਉਸ ਦੇ ਪੈਸੇ ਇਹਨਾਂ ਨੂੰ ਦੇ ਕੇ ਜਾਓ, ਬਾਕੀ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਨਹੀਂ। ਇੱਕ ਪੰਜਾਬੀ ਹੋਣ ਦੀ ਇੱਕ ਮਿਸਾਲ ਵੀ ਜਿਹੜੀ ਪੇਸ਼ ਕੀਤੀ ਹੈ ਕਿ ਖੁਦਦਾਰ ਬਹੁਤ ਨੇ। ਬੇਟਾ, ਕਿਸ ਤਰ੍ਹਾਂ ਦੇ ਹੋਰ ਮਤਲਬ ਪੜ੍ਹਾਈ ਤੁਸੀਂ ਚੰਗੀ ਤਰ੍ਹਾਂ ਕਰਨਾ ਚਾਹੁੰਦੇ ਹੋ ਤੇ ਕਿਸ ਤਰ੍ਹਾਂ ਅੱਗੇ ਵਧਣਾ ਚਾਹੁੰਦੇ ਹੋ, ਤੇ ਇਹ ਜ਼ਰੂਰੀ ਹੈ ਕਿ ਤੁਸੀਂ ਇਹੀ ਕੰਮ ਕਰੋ ਪੜ੍ਹਾਈ ਵੱਲ? ਇਸ ਟਾਈਮ ਤੁਹਾਡੀ ਉਮਰ ਜਿਹੜੀ ਹੈ ਪੜ੍ਹਾਈ ਦੀ ਹੈ।
ਮੈਂ ਪੜ੍ਹਾਈ ਤਾਂ ਕਰਦਾ ਵਾਂ, ਲੇਕਿਨ ਮੇਰਾ ਇਹੀ ਸ਼ੌਂਕ ਆ, ਮੈਂ ਪੜ੍ਹਾਈ ਵੀ ਕਰਦਾ ਨਾਲ ਇਹ ਵੀ ਕਰਦਾ, ਪੜ੍ਹਾਈ ਨਹੀਂ ਛੱਡਣੀ ਹੈਗੀ ਅਤੇ ਅੱਗੇ ਜਾ ਕੇ ਪੜ੍ਹਾਈ ਵੀ ਕਰੂੰਗਾ ਅਤੇ ਇਹ ਕੰਮ ਵੀ ਕਰੂੰਗਾ।
ਇੱਧਰ ਵੀ ਦੇਖਦੇ ਹਾਂ ਕੁਛ ਗ੍ਰਾਹਕ ਜਿਹੜੇ ਆਏ ਨੇ। ਤੁਸੀਂ ਪਹਿਲਾਂ ਇੱਥੇ ਆਉਂਦੇ ਰਹੇ ਹੋ, ਇਹਨਾਂ ਕੋਲ ਕਦੀ ਕੋਈ ਕੋਈ ਸਮਾਨ ਖਾਧਾ ਇਹਨਾਂ ਕਿਸ ਤਰ੍ਹਾਂ ਦਾ ਬਣਾਉਂਦੇ ਆ?
ਹਾਂਜੀ ਸਰ। ਵਧੀਆ ਬਣਾਉਂਦਾ ਜੀ।
ਇੱਕ ਛੋਟਾ ਜਿਹਾ ਬੱਚਾ ਤੁਸੀਂ ਦੇਖ ਰਹੇ ਹੋ, ਚੌਦਾਂ ਸਾਲ ਦੀ ਉਮਰ ਹੈ, ਮਿਹਨਤ ਕਰ ਰਿਹਾ, ਤੇ ਅੱਜ ਕੱਲ੍ਹ ਦੇ ਕਈ ਹੱਟੇ ਕੱਟੇ ਨੌਜਵਾਨ ਨੇ, ਉਹ ਨਸ਼ੇ ਕਰ ਰਹੇ ਨੇ, ਨਸ਼ੇ ਵੱਲ ਜਾ ਰਹੇ ਨੇ, ਤੇ ਇਸ ਬੱਚੇ ਵਾਸਤੇ ਕੀ ਹੌਸਲਾ ਵਧਾਉਣ ਵਾਸਤੇ ਕੀ ਕਹੋਗੇ?
ਵਧੀਆ, ਅਸੀਂ ਆਏ ਹਾਂ, ਦੂਜੀ ਤੀਜੀ ਵਾਰੀ ਆ ਗਏ ਹਾਂ।
ਹੂੰ
ਸਮਾਨ ਵਧੀਆ ਸੀ, ਉੱਥੋਂ ਆਏ ਮੈਟ ਦੀ ਚੱਕੀ ਤੋਂ।
ਅੱਛਾ।
ਇੱਥੇ ਸਪੈਸ਼ਲ ਆਉਂਦੇ ਹਾਂ ਕਿ ਹਾਂ ਵੀ ਚਲੋ ਬਾਈ ਇੱਕ ਪੰਜਾਬੀ ਭਰਾ ਵਾ ਆਪਣਾ, ਇੱਕ ਸਮਾਨ ਵਧੀਆ ਮਿਲਦਾ ਆਪਾਂ ਨੂੰ।
ਹੂੰ ਕਿਤੇ ਨਾ ਕਿਤੇ ਐਂ ਲੱਗ ਰਿਹਾ ਹੁਣ ਪੰਜਾਬ ਪੰਜਾਬ ਦੀ ਗੱਲ ਕਰੀਏ ਤਾਂ, ਕਿਉਂਕਿ ਪਹਿਲਾਂ ਜਿਹੜੇ ਪ੍ਰਵਾਸੀ ਸੀ, ਜਿਹੜੇ ਯੂਪੀ ਬਿਹਾਰ ਤੋਂ ਆਉਂਦੇ ਸੀ, ਉਹ ਜ਼ਿਆਦਾਤਰ ਇਸ ਤਰ੍ਹਾਂ ਦੇ ਕਾਰਟ ਜਿਹੜੇ ਲਗਾ ਕੇ ਸਮਾਨ ਵੇਚਦੇ ਸੀ। ਕਈ ਲੋਕੀ ਪੰਜਾਬੀ ਖਾਸ ਤੌਰ 'ਤੇ ਕਹਿੰਦੇ ਨਹੀਂ, ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ ਉਹ, ਕਈ ਵਾਰੀ ਇਹ ਇਸ ਤਰ੍ਹਾਂ ਦੇ ਸਵਾਲ ਵੀ ਚੁੱਕੇ ਜਾਂਦੇ ਆ। ਤੇ ਇਸ ਬੱਚੇ ਦੀ ਤੁਸੀਂ ਕਾਰਟ 'ਤੇ ਆਏ ਹੋ, ਕਿੰਨੇ ਕੁ ਸਾਫ਼ ਸੁਥਰਾ ਤੁਹਾਨੂੰ ਸਮਾਨ ਮਿਲਦਾ ਜਾਂ ਪੰਜਾਬੀਆਂ ਦੀ ਕਾਰਟ 'ਤੇ ਜਾਂਦੇ ਤਾਂ ਕਿੰਨਾ ਕੁ ਵਧੀਆ ਲੱਗਦਾ?
ਭਾਈ ਤੁਹਾਨੂੰ ਪਤਾ ਹੀ ਆ ਪੰਜਾਬੀ ਦਾ, ਫਿਰ ਭਈਆਂ ਦੇ ਤਾਂ ਪੰਜਾਬੀਆਂ 'ਚ ਫਰਕ ਹੁੰਦਾ ਹੀ ਆ। ਪੰਜਾਬੀ ਦਾ ਸਾਫ਼ ਸਫਾਈ ਰੱਖਦੇ ਹੀ ਰੱਖਦੇ ਆ, ਭਈਆਂ ਦੇ ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਹੁੰਦਾ। ਉਹਨਾਂ ਨੇ ਤਿੰਨ ਦਿਨ ਪੁਰਾਣਾ ਤੇਲ ਰਿਫਾਇੰਡ ਸਾਰਾ ਉਹੀ ਦੇਈ ਜਾਣਾ। ਪੰਜਾਬੀ ਨੇ ਤੁਹਾਨੂੰ ਪਤਾ ਡੇਲੀ ਨਵੀਂ ਚੀਜ਼ ਬਣਾ ਕੇ ਦੇਣੀ, ਨਵਾਂ ਸੀ ਸਾਰਾ ਮਟੀਰੀਅਲ। ਸੋ ਇੱਕ ਗੱਲ ਇਹ ਵੀ ਹੈ ਕਿ ਹਾਂ ਵੀ ਚਲੋ ਪਹਿਲਾਂ ਭਈਆਂ ਕੋਲ ਜਾਣਾ ਪੈਂਦਾ ਸੀਗਾ, ਹੁਣ ਪੰਜਾਬੀ ਭਰਾ ਆਪਣੇ ਲੱਗ ਗਿਆ, ਫਾਸਟ ਫੂਡ ਸਾਰਾ ਕੁਛ ਕਰਨ ਲੱਗ ਗਿਆ। ਵਧੀਆ, ਪੰਜਾਬ ਅੱਗੇ ਅੱਗੇ ਜਾਈ ਜਾਊਗਾ। ਬਸ ਆਪਾਂ ਤਾਂ ਇਹੀ ਹੈ ਕਿ ਹਾਂਜੀ ਵ- ਵਧੀਆ ਚੀਜ਼ ਬਣਾ ਕੇ ਦਿੰਦੇ ਬਾਈ ਆਪਾਂ ਨੂੰ ਤਾਂ।
ਕਿਤੇ ਨਾ ਕਿਤੇ ਪੰਜਾਬੀਆਂ ਨੂੰ ਸ਼ਰਮ ਜਿਹੜੀ ਹੈ, ਸ਼ਰਮ ਸੀ, ਸ਼ਰਮ ਮਾਰ ਲੈਂਦੀ ਸੀ ਨਾ।
ਸ਼ਰਮ ਸੀਗੀ, ਉਹ ਹੁਣ ਖਤਮ ਹੋ ਗਈ ਹੈ, ਹੁਣ ਖਤਮ ਹੋਣ ਲੱਗ ਗਈ।
ਹਾਂ,
ਹੁਣ ਸਾਰੇ ਆਪਣੇ ਆਪਣਾ ਕਰਨ ਲੱਗ ਗਏ। ਜੋ ਵੀ ਪਹਿਲਾਂ ਭਈਆਂ ਨੂੰ ਹੁੰਦਾ ਸੀ, ਭਈਏ ਚਾਹ ਬਣਾਉਂਦੇ ਸੀਗੇ, ਹੁਣ ਕਈ ਪੰਜਾਬੀ ਵੀ ਬਣਾਉਣ ਲੱਗ ਗਏ ਆਪਣੇ। ਵਧੀਆ ਸਗੋਂ ਪੰਜਾਬੀ ਆ ਅੱਗੇ ਹੋ ਹੋਈ ਜਾਂਦਾ, ਬਾਹਰ ਨਹੀਂ ਜਾਣਗੇ, ਇੱਥੇ ਆਪਣਾ ਰੁਜ਼ਗਾਰ ਵਧੀਆ ਮਿਲੀ ਜਾਊਗਾ।
ਬਾਹਰ ਜਾ ਕੇ ਵੀ ਤੇ ਛੋਟੇ ਕੰਮ ਹੀ ਕਰਦੇ ਨੇ।
ਉਹੀ ਤਾਂ ਗੱਲ ਹੈ ਜੀ, ਉੱਥੇ ਸ਼ਰਮ ਨਹੀਂ ਕਰਨੀ, ਇੱਥੇ ਸ਼ਰਮ ਕਰੀ ਜਾਣੀ ਆ।
ਹਾਂ, ਬਿਲਕੁਲ।
ਤੇ ਉਹੀ ਫਿਰ।
ਤੁਸੀਂ ਵੀ ਨਾਲ ਹੋ, ਤੁਸੀਂ ਵੀ ਅਹ, ਪਹਿਲਾਂ ਪਹਿਲਾਂ ਵੀ ਇੱਥੇ ਆ ਚੁੱਕੇ ਹੋ, ਕਿੱਦਾਂ ਦਾ ਲੱਗਦਾ ਕਿ ਜਦੋਂ ਪੰਜਾਬੀ ਨੂੰ ਤੁਸੀਂ ਦੇਖਦੇ ਹੋ ਕਿ ਹੁਣ ਰੇਹੜੀਆਂ ਲਗਾ ਕੇ ਜਾਂ ਕਾਰਟ ਲਗਾ ਕੇ ਜਿਹੜੇ ਬਿਨਾਂ ਸ਼ਰਮ ਦੇ ਜਿਹੜਾ ਸਮਾਨ ਵੇਚਦੇ ਨੇ?
ਭਾਈ ਵਧੀਆ। ਨਹੀਂ ਨਹੀਂ ਭਾਈ, ਸ਼ਰਮ ਨਾਲ ਇਹ 'ਚ ਸ਼ਰਮ ਵਾਲੀ ਗੱਲ ਨਹੀਂ ਜੀ, ਮਿਹਨਤ ਆਪਣੀ ਮਿਹਨਤ ਹੈ ਜੀ, ਕਿਰਤ ਕਰਤਾ ਕਰਨੀ ਚਾਹੀਦੀ ਹੈ, ਆਪਣਾ ਆਪਣਾ ਕੰਮ ਕਰਕੇ ਵਧੀਆ ਰੋਟੀ ਖਾਣੀ ਚਾਹੀਦੀ, ਰੁਜ਼ਗਾਰ ਮਿਲਦਾ ਵਧੀਆ।
ਬਿਲਕੁਲ, ਜੋ ਹੈ ਇੱਕ ਵਾਰ ਫਿਰ ਤੋਂ ਇੱਧਰ ਕਾਰਟ ਦਿਖਾ ਦਈਏ ਕਿ ਕਾਰਟ ਤੇ ਲਗਾਤਾਰ ਜੋ ਹੈ ਲੋਕ ਆ ਵੀ ਰਹੇ ਨੇ ਇਹਨਾਂ ਕੋਲ, ਕਿਉਂਕਿ ਇਹਨਾਂ ਦਾ ਜਿਹੜਾ ਸਾਫ ਸੁਥਰਾ ਖਾਣਾ ਪੀਣਾ ਜਿਹੜਾ ਵਧੀਆ ਬਣਾਉਂਦੇ ਨੇ ਤੇ ਲੋਕ ਜਿਹੜੇ ਗ੍ਰਾਹਕ ਵੀ ਉਹ ਵੀ ਤਾਰੀਫ ਕਰ ਰਹੇ ਨੇ ਤੇ ਇਸ ਬੱਚੇ ਦੀ ਜਿਹੜੀ ਮਿਹਨਤ ਹੈ ਉਸ ਨੂੰ ਵੀ ਸਲੂਟ ਕਰਦੇ ਨੇ, ਕਿਉਂਕਿ ਛੋਟਾ ਜਿਹਾ ਬੱਚਾ ਹੈ, ਚੌਦਾਂ ਸਾਲ ਦੀ ਉਮਰ ਹੈ ਤੇ ਚੌਦਾਂ ਸਾਲ ਦੀ ਉਮਰ ਵਿੱਚ ਹੀ ਕਮਾਈ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਹੈ ਇੱਕ ਸਹਾਰਾ ਬਣ ਰਿਹਾ, ਕਿਉਂਕਿ ਹਾਲਾਂਕਿ ਪਰਿਵਾਰ ਵਿੱਚ ਕੋਈ ਕਮੀ ਨਹੀਂ ਹੈ ਪੈਸੇ ਦੀ, ਲੇਕਿਨ ਫਿਰ ਵੀ ਇੱਕ ਐਗਜ਼ਾਮਪਲ ਪੇਸ਼ ਕਰ ਰਿਹਾ ਕਿ ਜੋ ਹੈ ਛੋਟੇ ਨੇ ਤੇ ਕੀ ਹੋਇਆ, ਲੇਕਿਨ ਕਮਾਈ ਜੋ ਹੈ ਇਹ ਵੀ ਕਰ ਸਕਦੇ ਨੇ, ਕਿਉਂਕਿ ਬਾਹਰ ਜਾ ਕੇ ਲੋਕ ਜਿਹੜੇ ਕਮਾਈਆਂ ਕਰਦੇ ਨੇ, ਵਿਦੇਸ਼ਾਂ ਵਿੱਚ ਜਾਂਦੇ ਨੇ, ਲੇਕਿਨ ਇਹ ਬੱਚਾ ਜਿਹੜਾ ਹੈ ਇਹ ਇੱਥੇ ਖੜ ਖੜਾ ਹੋ ਕੇ ਕਾਰਟ ਲਗਾਉਂਦਾ ਹੈ, ਅ, ਸ਼ਾਮੀ ਚਾਰ ਵਜੇ ਤੋਂ ਸਕੂਲੋਂ ਪੜ੍ਹ ਕੇ ਆਉਣ ਤੋਂ ਬਾਅਦ ਸ਼ਾਮੀ ਚਾਰ ਵਜੇ ਕਾਰਟ ਲਗਾਉਂਦਾ, ਰਾਤੀ ਦਸ ਵਜੇ ਜਾਂਦਾ ਹੈ। ਇਸ ਦੀ ਮਿਹਨਤ ਨੂੰ ਅ, ਜੋ ਹੈ ਤੁਸੀਂ ਕਿੱਦਾਂ ਦੇਖਦੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਣਾ। ਲੋਕੇਸ਼ਨ ਅਸੀਂ ਦੱਸ ਦਿੰਦੇ ਹਾਂ ਕਿ ਇਹ ਜਿਹੜੀ ਗਿੱਲਾ ਅ, ਪੁਲ ਹੈ, ਉਸ ਗਿੱਲਾ ਪੁਲ ਤੋਂ ਜਿਹੜਾ ਇੱਧਰ ਚਿਮਨੀ ਰੋਡ ਜਿਹੜਾ ਸ਼ਿਮਲਾਪੁਰੀ ਵੱਲ ਅ, ਰਸਤਾ ਜਾਂਦਾ ਹੈ, ਉਸ ਤੇ ਇਸ ਵ- ਅ, ਜਿਹੜਾ ਬੱਚੇ ਵੱਲੋਂ ਕਾਰਟ ਲਗਾਈ ਗਈ ਹੈ। ਤੇ ਜੇਕਰ ਤੁਸੀਂ ਇੱਧਰ ਆਉਂਦੇ ਹੋ ਤੇ ਇਸ ਦਾ ਜਿਹੜਾ ਬਣਾਇਆ ਫੂਡ ਹੈ ਉਸ ਨੂੰ ਜ਼ਰੂਰ ਖਾ ਪੀ ਕੇ ਜਾਓ ਔਰ ਫਾਲਤੂ ਪੈਸਾ ਬੱਚਾ ਕਹਿੰਦਾ ਕਿ ਸਾਨੂੰ ਕੋਈ ਨਹੀਂ ਚਾਹੀਦਾ, ਜੋ ਇਸ ਦੀ ਕੀਮਤ ਹੈ, ਜੋ ਇਹਨਾਂ ਦਾ ਰੇਟ ਹੈ ਉਹ ਦੇ ਕੇ ਜਾਓ, ਸਵਾਦ ਅ, ਲੈ ਕੇ ਜਾਓ ਤੇ ਇਸ ਬੱਚੇ ਦਾ ਹੌਸਲਾ ਵੀ ਲਗਾਤਾਰ ਵਧਾਓ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।